ਨਿਊਜ਼ੀਲੈਂਡ ਦੇ ਵਿੱਚ ਕਿੰਨੇ ਸੋਹਣੇ ਸੋਹਣੇ ਘਰ ਨੇ। ਜਦੋਂ ਗੱਲ ਇੰਟੀਰੀਅਰ ਦੀ ਆਉਂਦੀ ਹੈ, ਜਦੋਂ ਗੱਲ furniture ਦੀ ਆਉਂਦੀ ਹੈ, ਉਦੋਂ ਆਪਾਂ ਚਾਈਨਾ ਮੇਡ furniture ਦੇ ਨਾਲ ਕੰਪਰੋਮਾਈਜ਼ ਕਰ ਲੈਂਦੇ ਆ। China made furniture Indian furniture ਨੂੰ ਜੇ ਆਪਾਂ ਕੰਪੇਅਰ ਕਰੀਏ, China made furniture Indian furniture ਦੇ ਨਾਲੋਂ ਇੱਕ ਤਾਂ ਉਹਦੀ ਡਿਊਰੇਬਿਲਟੀ ਘੱਟ ਹੈ, ਮਜ਼ਬੂਤ ਘੱਟ ਹੈ ਤੇ ਸਸਤਾ ਤਾਂ ਚਾਈਨਾ ਮੇਡ furniture ਬਿਲਕੁਲ ਵੀ ਨਹੀਂ ਹੈਗਾ। ਤੇ ਆਪਾਂ ਫਿਰ ਕੰਪਰੋਮਾਈਜ਼ ਕਰਨਾ ਕਿਉਂ ਹੈ, ਜਦੋਂ ਆਪਣੇ ਕੋਲ ਆਪਸ਼ਨ ਹੈ ਇੰਡੀਆ ਤੋਂ ਕਸਟਮਾਈਜ਼ furniture ਮੰਗਾਉਣ ਦੀ ਇੱਕ ਜੈਨੂਇਨ ਪ੍ਰਾਈਸਿਸ ਦੇ ਉੱਤੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ 40 ਫੀਟ ਦਾ ਕੰਟੇਨਰ ਲੋਡ ਹੋ ਰਿਹਾ ਹੈਗਾ ਨਿਊਜ਼ੀਲੈਂਡ ਆਕਲੈਂਡ ਦੇ ਲਈ। ਜੀ ਹਾਂ, ਨਿਊਜ਼ੀਲੈਂਡ ਆਕਲੈਂਡ ਦੇ ਲਈ 40 ਫੀਟ ਦਾ ਕੰਟੇਨਰ ਲੋਡ ਹੋ ਰਿਹਾ ਹੈਗਾ। ਇਹ ਜੋ ਤੁਸੀਂ ਦੇਖ ਰਹੇ ਹੋ, ਦੋ ਘਰਾਂ ਦਾ ਸਮਾਨ ਹੈ ਇਹ। ਜਿਵੇਂ ਕਿ ਅਸੀਂ ਲਾਸਟ ਵੀਡੀਓ ਪਾਈ ਸੀ, ਜੇ ਦੋ ਘਰ ਰਲ ਕੇ ਇੱਕ 40 ਫੀਟ ਦਾ ਕੰਟੇਨਰ ਆਰਡਰ ਕਰਨ 20-20 ਫੁੱਟਿਆਂ ਦੇ ਕੰਟੇਨਰ ਨਾਲੋਂ, ਤਾਂ ਉਹਨਾਂ ਨੂੰ ਜ਼ਿਆਦਾ ਸਸਤਾ ਪੈਣਾਗਾ। 40 ਫੀਟ ਦਾ ਕੰਟੇਨਰ ਤਕਰੀਬਨ 2 ਤੋਂ 3 ਲੱਖ ਰੁਪਏ ਦਾ ਫਾਇਦਾ ਹੋ ਜਾਣਾਗਾ। ਤਾਂ ਜੋ ਵੀ ਵਿਊਅਰ ਇਹ ਵੀਡੀਓ ਦੇਖ ਰਹੇ ਨੇ, ਐਕਸਪੋਰਟ ਕਰਨ ਦੀ ਸੋਚ ਰਹੇ ਨੇ, ਚਾਹੇ furniture ਨੂੰ ਲੈ ਕੇ ਚਾਹੇ ਹੋਰ ਕਿਸੇ ਅਦਰ ਮਟੀਰੀਅਲ ਨੂੰ ਲੈ ਕੇ, ਇੱਕ 20 ਫੀਟ ਦਾ ਕੰਟੇਨਰ ਮੰਗਵਾਉਣ ਨਾਲੋਂ ਕੁਆਂਟੀਟੀ ਬਣਾਇਆ ਕਰੋ, ਇੱਕ 40 ਫੀਟ ਦਾ ਕੰਟੇਨਰ ਤੁਸੀਂ ਆਰਡਰ ਕਰਿਆ ਕਰੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, furniture ਬਹੁਤ ਹੀ ਵਧੀਆ ਤਰੀਕੇ ਨਾਲ ਲੋਡ ਕੀਤਾ ਜਾਂਦਾਗਾ, ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀ ਪੈਕਿੰਗ ਕੀਤੀ ਜਾਂਦੀ ਹੈ ਤੇ ਪ੍ਰਾਈਸਿਸ ਤਾਂ ਬਹੁਤ ਜੈਨੂਇਨ ਹੈਗੇ ਨੇ। ਜਿਹੜੇ ਡਿਜ਼ਾਈਨ ਨੇ, ਤੁਸੀਂ ਸਾਡੇ ਡਿਜ਼ਾਈਨਸ ਤੇ ਲਿਮਟਿਡ ਨਹੀਂ ਰਹਿਣਾ। ਤੁਸੀਂ ਆਪਦੇ ਕਿਸੇ ਵੀ ਨੀਅਰ ਬਾਏ ਸਟੋਰ ਤੇ ਜਾਓ, ਫੋਟੋ ਖਿੱਚੋ, ਸਾਨੂੰ ਡਿਜ਼ਾਈਨ ਭੇਜੋ, ਅਸੀਂ ਹੂਬਹੂ ਉਹੀ ਚੀਜ਼ ਤਿਆਰ ਕਰਕੇ ਦੇ ਦਾਂਗੇ। ਜਾਂ ਕੋਈ ਵੀ ਤੁਸੀਂ ਨੈਟ ਤੋਂ ਡਿਜ਼ਾਈਨ ਕੱਢੋ ਤੇ ਸਾਨੂੰ WhatsApp ਕਰ ਦਿਓ ਤੇ ਅਸੀਂ ਹੂਬਹੂ ਉਹੀ ਚੀਜ਼ ਤਿਆਰ ਕਰਕੇ ਦੇ ਦਾਂਗੇ, ਉਹ ਵੀ ਬਹੁਤ ਜੈਨੂਇਨ ਪ੍ਰਾਈਸਿਸ ਦੇ ਵਿੱਚ। ਜੇ ਤੁਸੀਂ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਐਕਸਪੋਰਟ ਦੇ ਰਿਲੇਟਡ, furniture ਐਕਸਪੋਰਟ ਦੇ ਰਿਲੇਟਡ ਜਾਂ ਡਿਜ਼ਾਈਨਸ ਦੇ ਰਿਲੇਟਡ ਜਾਂ ਕੋਈ ਪ੍ਰਾਈਸਿਸ ਦੇ ਰਿਲੇਟਡ, ਜਲਦੀ ਤੋਂ ਜਲਦੀ ਸਾਡੇ ਨੀਚੇ ਦਿੱਤੇ ਗਏ ਨੰਬਰ 9804242042 ਤੇ ਕਾਲ ਕਰੋ ਜਾਂ ਸਾਡੇ ਸ਼ੋਰੂਮ Barnala woods ਤੇ ਵਿਜ਼ਿਟ ਕਰੋ ਤੇ ਸਾਡੇ ਪੇਜ ਨੂੰ ਕਰ ਲਓ ਫੋਲੋ। ਹਾਂਜੀ, ਸਤਿ ਸ਼੍ਰੀ ਅਕਾਲ।